ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਇੱਕ ਹੁਣ ਮੰਨ ਲਓ ਕੋਈ ਵੀ ਗਵਰਨਮੈਂਟ ਡਿਪਾਰਟਮੈਂਟ ਹੈ, ਇੱਕ ਕਹਿ ਦਿੰਦੇ ਨੇ ਵੀ ਜਿਹੜਾ ਸਾਡੇ ਡਿਪਾਰਟਮੈਂਟ ਦਾ ਬੰਦਾ ਜਿਹੜਾ ਸੀਨੀਅਰ ਹੈ, ਉਹ ਬੜਾ ਟੇਢਾ ਹੈ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਅਸੀਂ ਵੀ ਜਿਹੜੇ ਵਕੀਲ ਹੁੰਦੇ ਹਾਂ, ਅਸੀਂ ਵੀ ਬੜੇ ਟੇਢੇ ਹੁੰਦੇ ਹਾਂ, ਠੀਕ ਹੈ। ਸਾਨੂੰ ਜੇ ਕੋਈ ਛੇੜੂਗਾ ਨਾ, ਤਾਂ ਅਸੀਂ ਇੰਨਾ ਛੇੜਾਂਗੇ, ਇੰਨਾ ਛੇੜਾਂਗੇ ਲਾਅ ਦੇ ਹਿਸਾਬ ਨਾਲ ਵੀ ਬੰਦਾ ਨਾ ਦੂਜਾ ਜਨਮ ਲੈਣ ਦੇ ਲਈ ਪਹਿਲਾਂ ਸੋਚੂਗਾ ਵੀ ਜਨਮ ਮੈਂ ਧਰਤੀ 'ਤੇ ਆਵਾਂ ਕਿ ਨਾ ਆਵਾਂ। ਸੋ ਇਸ ਕਰਕੇ ਮੈਂ ਇਹ ਗੱਲ ਇੱਕ ਐਜ਼ ਐਨ ਕਮੈਂਟਸ ਦੇ ਵਿੱਚ ਤਾਂ ਗੱਲ ਕੀਤੀ ਹੈ ਵੀ ਕਿਸੇ ਨੂੰ ਵੀ ਅੰਡਰ ਐਸਟੀਮੇਟ ਕਰਨਾ ਨਹੀਂ ਚਾਹੀਦਾ ਹੈਗਾ, ਚਾਹੇ ਕਿਸੇ ਵੀ ਲੈਵਲ ਦਾ ਬੰਦਾ ਹੋਵੇ। ਤੇ ਦੂਜੀ ਗੱਲ, ਫਾਲਸ ਐਲੀਗੇਸ਼ਨਸ ਲਾ ਕੇ, ਰਿਪੋਰਟਸ ਤਿਆਰ ਕਰਕੇ ਦੂਜੇ ਨੂੰ ਲੀਗਲ ਇੰਜਰੀ ਦੇਣਾ, ਤਾਂ ਇਹ ਕਿਸੇ ਦੀ ਮਹਾਨਤਾ ਦੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਜਿੱਡਾ ਮਰਜ਼ੀ ਲੈਵਲ ਦਾ ਬੰਦਾ ਹੋਵੇ ਕਿਸੇ ਵੀ ਡਿਪਾਰਟਮੈਂਟ ਦਾ, ਜੇ ਉਹ ਟੇਢਾ ਨਾ, ਜੇ ਸਾਡੇ ਨਾਲ ਜੇ ਪਰਸਨਲੀ ਹੋ ਕੇ ਟੇਢੀ ਪੰਗੇ ਲਊਗਾ, ਤਾਂ ਫਿਰ ਡੈਫੀਨੇਟਲੀ ਅਸੀਂ ਉਹਨੂੰ ਜਿਹੜਾ ਹੈਗਾ ਲਾਅ ਦੇ ਹਿਸਾਬ ਨਾਲ ਸਬਕ ਅਸੀਂ ਜ਼ਰੂਰ ਦੇਵਾਂਗੇ ਹੀ ਦੇਵਾਂਗੇ, ਚਾਹੇ ਉਹ ਰਾਜਾ ਖੁਦ ਹੈ ਜਾਂ ਫਿਰ ਅਸੀਂ ਰਾਜੇ ਹਾਂ। ਇਹ ਹੁਣ ਦੋਏ ਗੱਲਾਂ ਗੌਰ ਨਾਲ ਜੇ ਬੰਦਾ ਸਮਝੂਗਾ, ਜਿਹਨੇ ਸਮਝਣੀ ਹੈ, ਤਾਂ ਉਹ ਫਿਰ ਵਧੀਆ ਰਹੂਗਾ, ਨਹੀਂ ਫਿਰ ਰੱਬ ਜਾਣੇ ਜਾਂ ਫਿਰ ਕਾਨੂੰਨ ਦਾ ਹਥੌੜਾ ਜਾਣੇ।